ਤਦੂ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਬਤੋ ਕਿ ਤੁਸ ਜਸਤਨ ਤਦੂ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਸਤਿਏਕ ਉੱਚਤਾਬ ਜਿੰਦਾਬਾਦ ਜਿੰਦਾਬਾਦ ਬਤੋ ਇੱਕ ਉੱਚਤਾਬ ਜਿੰਦਾਬਾਦ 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 ਸਰਤਾਬ ਮਰਦਾਬਾਦ ਮਰਦਾਬਾਦ ਜਗਮਾ ਮੁਖ ਮੁਲਾਜ਼ਮ ਦਾ ਜਿਹੜਾ ਉਹ ਹੈਗਾ ਵੀ ਆਪਣੀ ਆਵਾਜ਼ ਜਿਹੜੀ ਆ ਉਹ ਠਾਉਣੀ ਜਿਹੜੀਆਂ ਸਰਕਾਰਾਂ ਆ ਉਹ ਵੇਖੋ ਜੀ ਪਿਛਲੇ ਸਮੇਂ 'ਚ ਜਿੰਨੀਆਂ ਸਰਕਾਰਾਂ ਆਈਆਂ ਉਹਨਾਂ ਤੋਂ ਮੈਂ ਦਿਆਂਦਾ ਵੀ ਇਹ ਸਰਕਾਰ ਨੇ ਇਹਨਾਂ ਨੂੰ ਮੁਲਾਜ਼ਮਾਂ ਨੂੰ ਤੇ ਬੜਾ ਕੁਝ ਦਿੱਤਾ ਇਹ ਨਹੀਂਗਾ ਵੀ ਆਪਾਂ ਕਹਿ ਸਕਦੇ ਮੁਲਾਜ਼ਮਾਂ ਨੂੰ ਨਹੀਂ ਦਿੱਤਾ ਜਿੰਨੇ ਅੱਗੇ ਧਰਨੇ ਲੱਗਦੇ ਹੁਣ ਧਰਨੇ ਕਦੀ ਲੱਗੇ ਨਹੀਂ ਇਹ ਕਰਕੇ ਸਾਡੀ ਸਰਕਾਰ ਜਿਹੜੀ ਆ ਉਹ ਮੁਲਾਜ਼ਮਾਂ ਦੇ ਪ੍ਰਤੀ ਜਿਹੜੀ ਆ ਜਾਗਰਤਿਆ ਕਿੰਨੇ 57000 ਮੁਲਾਜ਼ਮਾਂ ਨੂੰ ਨੌਕਰੀ ਵੀ ਦਿੱਤੀ ਹੈ ਫਿਰ ਅੱਜ ਧਰਨਾ ਕਰਕੇ ਕਹਿੰਦੇ ਧਰਨੇ ਨੇ ਦੇਰ ਤੇ ਕਿੱਥੋਂ ਆਇਆ ਜੀ ਇਹ ਜੀ ਧਰਨੇ ਨਿੱਕੇ ਮੋਏ ਤਾਂ ਚੱਲਦੇ ਰਹਿੰਦੇ ਪਰ ਉਹ ਜਿਹੜੀਆਂ ਜਿੱਦਾਂ ਚੰਡੀਗੜ੍ਹ ਪਹਿਲਾਂ ਜਦੋਂ ਸਾਡੇ ਟਾਈਮ ਤੇ ਮਵੇਂ ਇਹ ਮੁਲਾਜ਼ਮਾਂ ਦਾ ਲੀਡਰ ਰਹਾ ਬੜੀਆਂ ਅਹੀਂ ਇਹ ਜਿ세 ਬੰਦੀਆਂ ਦੇ ਉਸ ਟਾਈਮ ਤੇ ਅਹੀਂ ਜਦੋਂ ਜਦ ਕਰਦੇ ਰਹੇ ਆ ਉਹਨਾਂ ਸਰਕਾਰਾਂ ਤੇ ਤੇ ਉਹਨਾਂ ਨੇ ਤਾਂ ਸਾਨੂੰ ਕੋਈ ਡੀਏਟੀ ਅੱਖ ਦਿੱਤਾ ਹੀ ਨਹੀਂ ਉਦੋਂ ਆ ਹੁਣੇ ਆਪਾਂ ਜਿਹੜਾ ਇਹਨਾਂ ਕੋਲ ਲਿਆ ਆ ਇਹ ਸਰਕਾਰ ਕੋਲੋਂ ਇਹ ਕਰਕੇ ਮੈਂ ਆਂਦਾ ਵੀ ਇਹ ਸਰਕਾਰ ਜਿਹੜੀ ਆ ਮੁਲਾਜ਼ਮਾਂ ਦੇ ਪ੍ਰਤੀ ਜਾਗ ਤੇ ਕੀ ਵਿਸ਼ਵਾਸ ਦਵਾ ਰਹੇ ਹੋ ਇਨਨੋ ਵਿਸ਼ਵਾਸ ਦਵਾਇਆ ਵੀ ਆਪਣੀਆਂ ਮੰਗਾਂ ਜਿਹੜੀਆਂ ਇਹਨਾਂ ਦੀਆਂ ਉਹ ਅੱਜ ਹੀ ਅਸੀਂ ਆਨਲਾਈਨ ਜਿਹੜਾ ਇਹਨਾਂ ਦਾ ਮੰਗ ਪੱਤਰ ਕਰਦੇ ਆਂਗੇ ਬਾਕੀ ਹਾਰਡ ਕਾਪੀ ਜਿਹੜੀ ਆ ਉਹ ਡਾਕਟਰ ਸਾਹਿਬ ਸੰਸਰ ਜ਼ਿਲ੍ਹਾ ਪਰਦਾਹ ਵਿੱਚ ਦਰਸਨ ਜ਼ਿਲ੍ਹਾ ਪਰਦਾਹ ਨਾ ਲੈ ਅਸੀਂ ਆਪਣੀ ਰੈਲੀ ਕਰ ਲੈ ਮਿੰਡੀ ਵੀਲ ਦੀ ਕਿ ਸਾਡੀ ਨਾ ਕੋਈ ਤਨਖਾਹ ਵਧੀਆ ਨਾ ਕੋਈ ਨਾ ਕੋਈ ਵਾਧੂ ਦਿੱਤੀ ਨਾ ਹੋਈ ਇਹਨਾਂ ਨੇ ਕੁਝ ਵੀ ਇਹੋ ਜਿਹੀ ਕਿਤਾ ਜਿਕਾਣਾ ਸਤਰਸ ਕੀਤਾ ਆ ਜਿਹੜਾ ਇਧਰੋਂ ਕੱਟ ਜਾਂਦੀ ਬੱਚੇ ਉਧਰ ਪੁੱਪਾ ਕਿੱਤਿਆਂ ਉਹ ਵੀ ਬੰਦ ਕਰਨ ਤੇ ਸਾਡੀ ਤਨਖਾਹ ਵੀ ਲਾਗੂ ਕਰਨ ਜਿਹੜੀਆਂ ਬੀਬੀਆਂ ਵਜੁਰਗਾ ਵਾ ਉਹਨਾਂ ਨੂੰ ਹੀ ਨਾ ਕੱਢਿਆ ਜਾਏ ਕੰਮ ਤੇ ਇਹਨਾਂ ਦੇ ਦੁਨੋਂ ਦਿਨ ਵਾਦੇ ਚੱਲਦੇ ਕਿ ਤਨਖਾਹ ਕਿਉਂ ਨਹੀਂ ਵਧਾਉਂਦੇ ਤਨਖਾਹ ਕੰਨਾ ਕਦੀ ਨਹੀਂ ਵਧਾਈ ਸਾਨੂੰ ਸਭ ਨੂੰ ਇਹਨਾਂ ਲਈ ਉਹਨੇ ਕੰਮ ਕਰਦਾ ਜਿਵੇਂ ਜਰਮੀ ਜਿਵੇਂ ਸਹੀ ਕਰਦੇ ਆ ਆਸਿਰ ਸਾਨੂੰ 25 ਛੁੱਟੀਆਂ ਦਿੱਤੀਆਂ ਚਾਰ ਤੇ ਐਤਵਾਰ ਆ ਗਏ 25 ਛੁੱਟੀਆਂ ਹੋਈਆਂ ਸਾਨੂੰ ਸਾਰੀਆਂ ਉਹਦੇ ਵਿੱਚ ਅਸੀਂ ਇਹਨਾਂ ਦਾ ਫਿੱਟ ਸਿਆਪਾ ਕਰਨ ਦੇ ਸਾਡੀ ਸੰਖਾ ਘੱਟੋ ਘੱਟ 16000 ਰੁਪਿਆ ਕਿਤੀ ਜਾਵੇ ਤੇ ਬੀਬੀਆਂ ਜਿਹੜੀਆਂ ਬਜ਼ੁਰਗਾਂ ਉਹਨਾਂ ਨੂੰ ਕੱਢਿਆ ਨਾ ਜਾਵੇ ਨਾ ਇਹ ਸਰਪਰਾਸ ਜਿਹੜਾ ਕੀਤਾ ਉਹ ਬੰਦ ਕੀਤਾ ਜਾਵੇ ਰੈਲੀ ਕਿਦੋਂ ਕਰ ਰਹੇ ਜਿਵੇਂ ਲੁਧਿਆਣੇ ਰੈਲੀ ਅਸੀਂ 16 ਤਰੀਕ ਨੂੰ ਕਰ ਰਹੇ ਹਾਂ 16 ਜੂਨ ਨੂੰ ਸਾਡੀ ਲੁਧਿਆਣੇ ਰੈਲੀ ਆ ਉਹਦੀ ਉਹ ਵੀ ਇਸੇ ਸਬੰਧ ਵਿੱਚ ਆ ਸਰ ਉਹਨਾਂ ਨੇ ਵੀ ਬੋਲਿਆ ਕਿ ਸੰਘਾ ਦਾ ਬਦਤੀ ਦਾ ਰਿਆਪਰੈਸ ਜਿਹੜਾ ਕੀਤਾ ਇਹਨਾਂ ਨੇ ਇਹ ਬੰਦ ਕਰਨਾ ਆਪਣਾ ਅਸੀਂ ਦੱਸ ਲਈ ਤੁਹਾਡਾ ਸੰਘਰਸ਼ ਤੇਜ਼ ਤੋਂ ਤੇਜ਼ ਹੀ ਆ ਘਟੋਕਟ ਉਜਰਤਾਂ ਦਾ ਕਾਨੂੰਨ ਲਾਗੂ ਕਰਕੇ ਇਹਨਾਂ ਨੂੰ ਹਰ ਵਰਕਰ ਨੂੰ 18000 ਰੁਪਏ ਦਿੱਤਾ ਜਾਵੇ 5 ਲੱਖ ਰੁਪਏ ਦਾ ਜਿਹੜਾ ਇਹਨਾਂ ਦਾ ਬੀਮਾ ਕੀਤਾ ਜਾਵੇ ਜੇ ਇਹਨਾਂ ਨਾਲ ਕੋਈ ਦੁਰਘਟਨਾ ਹੋ ਜਾਂਦੀਆਂ ਇਹਨਾਂ ਨੂੰ ਸਾਲ ਦੇ ਵਿੱਚ ਜਿਹੜੀਆਂ ਦੋ ਵੜਦੀਆਂ ਦਿੱਤੀਆਂ ਜਾਣ ਇਹ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਮਤਲਬ ਜਿਹੜੀ ਆ ਹੋਰ ਕੋਈ ਵਿਦਿ ਗੈਰ ਵਿਦਿ ਕੰਮ ਇਹਨਾਂ ਕੋਲ ਨਾਲ ਆ ਜਾਵੇ ਕਿਉਂਕਿ ਇਹ ਸਿਰਫ ਮੈਡੇ ਮੀਲ ਵਰਕਰ ਹੀ ਆ ਇਹਨਾਂ ਨੂੰ ਮੈਡੇ ਮੀਲ ਸਮੇਂ ਤੋਂ ਬਾਅਦ ਨਾ ਸਕੂਲਾਂ ਵਿੱਚ ਨਾਲ ਸਹਾਇਆ ਜਾਵੇ ਇਹਨਾਂ ਦੀ ਜਿਹੜੀ ਘੱਟੋ ਘੱਟ ਜੜੀ ਵਰਤਿਆ 18000 ਰੁਪਏ ਜਿਹੜੀ ਆ ਲੱਗੂਗੀ ਜਾਰ ਕੋਈ ਮੇਨ ਸਾਡੀ ਕੋ ਰੈਲੀ ਕਿੱਥੇ ਹੋ ਰਹੀ ਆ ਜਿਹੜੀ ਜੇ ਮੰਗਿਆ ਨਹੀਂ ਮੰਨਦੀ ਤੇ ਹੁਣ ਲੁਧਿਆਣੇ ਵਿੱਚ ਜਮਨੀ ਚੌਂਦੇ ਵਿੱਚ ਅਸੀਂ ਰੈਲੀ ਕਰਨ ਜਾ ਰਹੇ ਆ ਪਰ ਉਸ ਤੋਂ ਬਾਅਦ ਜੇਕਰ ਨਾ ਮਤਲਬ ਕੋਈ ਸਰਕਾਰ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦਿੰਦੀ ਤਾਂ ਫਿਰ ਅਸੀਂ ਸੂਬਾ ਪੱਤਰੀ ਰੈਲੀ ਜਿਹੜੀ ਡੀਐਮਐਫ ਵੱਲੋਂ ਜਿਹੜੀ ਆ ਇਹ ਸਾਰੇ ਜਿੰਨੇ ਵਰਕਰ ਆ ਮਾਨਪਤਾ ਦੇ ਜਿਹੜੇ ਵਰਕਰ ਜਿੰਨੇ ਹੈਗੇ ਆ ਕੱਚੇ ਵਰਕਰਾਂ ਦੇ ਹੱਕ ਵਿੱਚ ਉਹਨਾਂ ਨੂੰ ਰੈਗੂਲਰ ਕਰਨ ਵਾਸਤੇ ਜੋ ਪਿਛਲਾ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆਏ ਆ ਉਹਨੂੰ ਵੀ ਲਗਾਤਾਰ ਸੰਘਰਸ਼ ਨੂੰ ਜਾਰੀ ਰੱਖਾਂਗੇ ਹੋਰ ਵੀ ਭਰਾਤਰੀ ਜਥੇਬੰਦੀਆਂ ਦੇ ਸੰਜਮ ਮੋਰਚੇ ਦੇ ਨਾਲ ਜਿਹੜਾ ਵਿਚਾਰ ਕਰਕੇ ਲੰਬਾ ਸੰਘਰਸ਼ ਜਿਹੜਾ ਸਰਕਾਰ ਦੇ ਆਉਣ ਵਾਲੇ ਸਮੇਂ ਵਿੱਚ 2027 ਦੀਆਂ ਚੋਣਾਂ ਵਿੱਚ ਜਿਹੜਾ ਉਹ ਇਹਨਾਂ ਨੂੰ ਚੰਗੀ ਤਰ੍ਹਾਂ ਘੇਰਿਆ ਇਹ ਗੱਤਾਂ ਜੋ ਮਤਲਬ ਇਹਨਾਂ ਦੀਆਂ ਮੰਗਾਂ ਨੂੰ ਜਿਹੜਾ ਉਹ ਲਾਗੂ ਕਰਾਇਆ ਜਾ ਸਕਦਾ ਕਿੰਨੀ ਦਿਨ ਜੁੜੀ ਰੈਲੀ ਦਾ ਲੁਧਿਆਣੇ ਹੋ ਰਹੀ ਹੈ ਲੁਧਿਆਣੇ ਕੱਲ ਡੈਮੋਕ੍ਰੇਟਮ ਜਿਹੜਾ ਹੈਗੇ ਟੀਚਰ ਫਰੰਟ ਦੀ ਗੱਲ ਰੈਲੀ ਹੈ ਕੱਲ 37 ਕਿਲੋ ਚਾਰ ਦੀ ਹੋਈ ਆ 10 ਤਰੀਕ ਨੂੰ ਤੇ ਇਸ ਤੋਂ ਬਾਅਦ ਜਿਹੜੇ ਪੈਨਸ਼ਨਰ ਉਹਨਾਂ ਦੀ ਵੀ ਰੈਲੀ ਆ ਤੇ ਇਹਨਾਂ ਦੀ ਰੈਲੀ ਜਿਹੜੀ ਆ ਲਾਸਟ ਦੇ ਵਿੱਚ 16 ਤਰੀਕ ਦੇ ਜਿਹੜੀ ਆ ਮਾਨ ਪੱਤਰ ਜਿੰਨੇ ਵੀ ਵਰਕਰ ਜਿਹੜੇ ਆ ਸਰਕਾਰ ਦੇ ਖਜ਼ਾਨੇ ਚ ਤਰਖਾ ਨਹੀਂ ਲੈਂਦੇ ਘਟਕਾਵਾ ਦੇ ਕੰਮ ਕਰਦੇ ਆ ਇਹਨਾਂ ਦੇ ਹੱਕ ਵਿੱਚ ਜਿਹੜੀ ਆ 16 ਤਰੀਕ ਤੋਂ ਹਰਿਆਲੀ ਕਰਨ ਜਾ ਰਹੇ ਆ ਤੇਸ ਕਰਕੇ ਜੇਕਰ ਸਰਕਾਰ ਸਾਡੀਆਂ ਮੰਗਾਂ ਮੰਨ ਲੈਣੀ ਤਾਂ ਠੀਕ ਹੈ ਨਹੀਂ ਤੇ ਇਹਦੇ ਵਾਸਤੇ ਕੋਈ ਸੁਭਾ ਪਤਰੀ ਐਕਸ਼ਨ ਜਿਹੜਾ ਜਰੂਰ ਲੀਕਿਆ ਜਾਏਗਾ